ਉੱਤਰ ਭਾਰਤ ਦੇ ਵਿੱਚ ਮੌਸਮ ਦਾ ਮਿਜਾਜ਼ ਤੇਜ਼ੀ ਦੇ ਨਾਲ ਬਦਲ ਰਿਹਾ ਹੈ। ਦਿੱਲੀ ਐਨਸੀਆਰ, ਪੱਛਮੀ ਉੱਤਰ ਪ੍ਰਦੇਸ਼, ਪੰਜਾਬ, ਹਰਿਆਣਾ, ਰਾਜਸਥਾਨ ਅਤੇ ਮੱਧ ਪ੍ਰਦੇਸ਼ ਦੇ ਵਿੱਚ ਭਾਰੀ ਗਰਮੀ ਹੈ, ਪਰ ਇੱਕ ਜਾਂ ਫਿਰ ਦੋ ਦਿਨਾਂ ਦੇ ਵਿੱਚ ਇਸ ਤੋਂ ਰਾਹਤ ਮਿਲ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਮੌਸਮ ਵਿਭਾਗ ਦੇ ਅਨੁਸਾਰ ਤੀਹ ਅਪ੍ਰੈਲ ਤੋਂ ਬਾਅਦ ਹੀਟ ਵੇਵ ਤੋਂ ਪਰੇਸ਼ਾਨ ਮੈਦਾਨੀ ਇਲਾਕਿਆਂ ਨੂੰ ਗਰਮੀ ਤੋਂ ਰਾਹਤ ਮਿਲ ਸਕਦੀ ਹੈ। ਦੋ ਮਈ ਨੂੰ ਇੱਕ ਨਵੀਂ ਵੈਸਟਰਨ ਡਿਸਟਰਬੈਂਸ ਹੋਣ ਵਾਲੀ ਹੈ, ਜਿਸ ਦੇ ਕਾਰਨ ਇੱਕ ਹਫ਼ਤੇ ਤੋਂ ਵੱਧ ਸਮੇਂ ਦੇ ਲਈ ਉੱਤਰ ਭਾਰਤ ਦੇ ਤਾਪਮਾਨ ਦੇ ਵਿੱਚ ਬਹੁਤਾ ਵਾਧਾ ਨਹੀਂ ਹੋਵੇਗਾ। ਦਿੱਲੀ, ਪੰਜਾਬ ਅਤੇ ਹਰਿਆਣਾ ਦੇ ਵੱਡੇ ਹਿੱਸਿਆਂ ਨੂੰ ਅੱਜ ਯਾਨੀ ਕਿ ਉਨੱਤੀ ਅਪ੍ਰੈਲ ਤੱਕ ਰਾਹਤ ਨਹੀਂ ਮਿਲਣ ਵਾਲੀ। ਮੌਸਮ ਵਿਭਾਗ ਦੇ ਅਨੁਸਾਰ ਤੀਹ ਅਪ੍ਰੈਲ ਤੋਂ ਵੱਡੇ ਬਦਲਾਅ ਦੇਖਣ ਨੂੰ ਮਿਲਣਗੇ। ਤੁਹਾਨੂੰ ਦੱਸ ਦਈਏ ਕਿ ਭਾਰਤ ਮੌਸਮ ਵਿਭਾਗ ਦੇ ਅਨੁਸਾਰ ਦੱਖਣੀ ਰਾਜਸਥਾਨ, ਗੁਜਰਾਤ, ਦੱਖਣ ਪੱਛਮੀ ਮੱਧ ਪ੍ਰਦੇਸ਼ ਅਤੇ ਉੱਤਰੀ ਮਹਾਰਾਸ਼ਟਰ ਨੂੰ ਛੱਡ ਕੇ ਪੂਰੇ ਦੇਸ਼ ਦਾ ਮੌਸਮ ਬਦਲਣ ਵਾਲਾ ਹੈ। ਬੁੱਧਵਾਰ ਨੂੰ ਮੀਂਹ ਅਤੇ ਬੱਦਲਵਾਈ ਦੀ ਸੰਭਾਵਨਾ ਵੀ ਜਤਾਈ ਗਈ ਹੈ। ਤੁਹਾਨੂੰ ਦੱਸ ਦਈਏ ਕਿ ਆਈਐਮਡੀ ਨੇ ਇਹਨਾਂ ਖੇਤਰਾਂ ਦੇ ਲਈ ਮੀਂਹ ਦੇ ਲਈ ਰੈੱਡ ਅਲਰਟ ਵੀ ਜਾਰੀ ਕਰ ਦਿੱਤਾ ਹੈ। ਇੱਕ ਨਵੀਂ ਵੈਸਟਰਨ ਡਿਸਟਰਬੈਂਸ ਦੇ ਆਉਣ ਦੇ ਨਾਲ ਪਹਾੜਾਂ ਦੇ ਵਿੱਚ ਹਲਕੀ ਬਾਰਿਸ਼ ਦਾ ਦੌਰ ਵੀ ਸ਼ੁਰੂ ਹੋਣ ਵਾਲਾ ਹੈ। ਦੋ ਮਈ ਦੇ ਆਸ-ਪਾਸ ਦਿੱਲੀ, ਪੰਜਾਬ ਅਤੇ ਹਰਿਆਣਾ ਦੇ ਵਿੱਚ ਧੂੜ ਭਰੀ ਹਨੇਰੀ ਦੇ ਨਾਲ ਮੀਂਹ ਪੈਣ ਦੀ ਉਮੀਦ ਹੈ। ਜੰਮੂ ਕਸ਼ਮੀਰ ਤੋਂ ਉੱਤਰ ਪ੍ਰਦੇਸ਼ ਅਤੇ ਉੱਤਰਾਖੰਡ ਤੱਕ ਮੀਂਹ ਦੀ ਸਥਿਤੀ ਬਣੀ ਰਹੇਗੀ, ਜੋ ਚਾਰ ਮਈ ਨੂੰ ਵੀ ਜਾਰੀ ਰਹਿ ਸਕਦੀ ਹੈ। ਉੱਤਰ ਪ੍ਰਦੇਸ਼ ਦੇ ਉੱਤਰ ਪੂਰਬੀ ਹਿੱਸੇ ਦੇ ਵਿੱਚ ਮੀਂਹ ਦੀ ਸਥਿਤੀ ਦੇਖੀ ਜਾ ਰਹੀ ਹੈ। ਬੁੱਧਵਾਰ ਤੋਂ ਇਸ ਦੇ ਫੈਲਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਮੱਧ ਪ੍ਰਦੇਸ਼ ਅਤੇ ਓਡੀਸ਼ਾ ਨੂੰ ਵੀ ਤੇਜ਼ ਗਰਮੀ ਤੋਂ ਰਾਹਤ ਮਿਲ ਸਕਦੀ ਹੈ।
ਬਹੁਤ ਨੁਕਸਾਨਦੇਹ ਹੈ ਜੀ। ਹੁਣ ਆਹ ਟਾਈਮ ਫਾਇਦੇਮੰਦ ਵਾਲੀ ਕੀ ਹੈ ਜੀ? ਕੱਲੀ ਬਰਸਾਤ ਵੀ ਵੱਖਰੀ ਆ, ਜਿਹੜੇ ਗੜੇ ਪਏ ਨੇ ਉਹ ਬਹੁਤ ਵੱਡਾ, ਜਾਨ ਹੱਥਾਂ ਤੇ ਤਲੀਆਂ ਤੇ ਆ ਜਾਂਦੀ ਹੈ ਜ਼ਿਮੀਂਦਾਰ ਦੀ। ਛੇ ਮਹੀਨੇ ਪੁੱਤਾਂ ਵਾਂਗੂ ਪਾਲਦੇ ਨੇ ਫਸਲ, ਪਰਮਾਤਮਾ ਤੋਂ ਅਰਦਾਸਾਂ ਕਰਦੇ ਨੇ ਵੀ ਫਸਲ ਸਾਡੀ ਐਤਕੀ ਵਧੀਆ ਹੋਊਗੀ। ਹੁਣ ਇਹਦੀ ਇਹਦੀ ਮੋਚਰਾ ਇਹ ਬਹੁਤ ਜ਼ਿਆਦਾ ਸਿੱਲ ਫੜ ਜੂਗਾ। ਹੁਣ ਸਰਕਾਰਾਂ ਨੇ ਨਹੀਂ ਲੈਣੀ, ਇਹਦਾ ਮੋਚਰ ਨਹੀਂ ਆਉਂਦਾ। ਸਰਕਾਰਾਂ ਨੂੰ ਆਪਦੇ ਇਹੀ ਜਿਹੇ ਇੰਤਜ਼ਾਮ ਕਰਨੇ ਚਾਹੀਦੇ ਨੇ ਜਿਹੜਾ ਕਿ ਜ਼ਿਮੀਂਦਾਰ ਦੇ ਭਲੇ ਵਾਸਤੇ ਹੋਣ। ਮਾੜੀ ਮੋਟੀ ਸਿੱਲ 'ਚ ਕ- ਕਮੀ ਦੇਣੀ ਚਾਹੀਦੀ ਆ। ਜਿਹੜੇ ਕਿ ਸਰਕਾਰ ਦੇ ਅਫਸਰ ਨੇ, ਖਰੀਦ ਕਰਦੇ ਨੇ, ਏਜੰਸੀ ਵਾਲੇ ਨੇ, ਉਹਨਾਂ ਨੂੰ ਕੋਈ ਸਾਡੇ ਵਾਸਤੇ ਲਾਭ ਵਾਸਤੇ ਦੇਣ। ਬਾਕੀ ਪਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ ਵੀ ਪਰਮਾਤਮਾ ਸੁੱਖ ਸੰਦੀ ਦੇ ਦਿਓ, ਮਹੀਨਾ ਕੁ ਲੋਕ ਫਸਲਾਂ ਸਾਂਭ ਲੈਣਾ। ਕੱਲ੍ਹ ਨੂੰ ਪਰਸੋਂ ਨੂੰ ਵੱਢ ਲੈਣੀ ਸੀ।
ਅੱਛਾ।
ਇਹਦਾ ਹੁਣ ਅ, ਵਿਸਾਖੀ ਆ ਗਈ ਸੀ, ਬਾਰਾਂ ਤੇਰਾਂ ਤਰੀਕ ਨੂੰ ਵੱਢ ਦੇਣੀ ਸੀ। ਹੁਣ ਇਹਦੇ ਨਾਲ ਚਾਰ ਦਿਨ ਪੰਜ ਦਿਨ ਸਿੱਲ ਪੈ ਗਈ। ਜੇ ਸਿੱਲ 'ਚ ਵੱਢਾਂਗੇ ਤਾਂ ਕਹਾਣੀ ਖਰੀਦੀ ਜਾਣੀ, ਉੱਥੇ ਮੰਡੀਆਂ 'ਚ ਰੁਲ ਜੂ।
ਜਿਹੜਾ ਬਾਰਿਸ਼ ਹੋਈ ਆ, ਕਿੰਨੀ ਕੁ ਰਾਹਤ ਮਿਲੀ ਆ ਗਰਮੀ ਤੋਂ?
ਬਹੁਤ ਵਧੀਆ ਹੋਇਆ ਜੀ। ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀਗੀ, ਚਾਲੀ ਦੇ ਕਰੀਬ ਆਪਣਾ ਟੈਂਪਰੇਚਰ ਪਹੁੰਚ ਚੁੱਕਿਆ ਸੀਗਾ। ਮ- ਬਾਰਿਸ਼ ਪੈਣ ਨਾਲ ਬਹੁਤ ਵਧੀਆ ਰਾਹਤ ਮਿਲੀ ਵੀ ਮਾਰਕੀਟ ਵਿੱਚ ਵੀ ਚਹਿਲ ਪਹਿਲ ਹੋ ਗਈ ਮਾਰਕੀਟ ਬਾਰਿਸ਼ ਪੈਣ ਨਾਲ, ਅਤੇ ਵਧੀਆ ਮਾਹੌਲ ਸੀਗਾ। ਬਟ ਇਹ ਹੈ ਵੀ ਥੋੜ੍ਹਾ ਕਣਕਾਂ ਨੂੰ ਥੋੜ੍ਹਾ ਨੁਕਸਾਨ ਹੋ ਰਿਹਾ, ਲੇਕਿਨ ਐ ਵੀ ਬਜ਼ੁਰਗਾਂ ਨੂੰ ਵੀ ਬਹੁਤ ਜ਼ਿਆਦਾ ਦਿੱਕਤ ਸੀ, ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਦਿੱਕਤ ਸੀਗੀ ਵੀ ਬਾਹਰ ਨਹੀਂ ਨਿਕਲ ਪਾ ਰਹੇ ਸੀਗੇ ਗਰਮੀ ਕਰਕੇ। ਬਾਰਿਸ਼ ਪੈਣ ਨਾਲ ਬਹੁਤ ਵਧੀਆ ਰਾਹਤ ਮਿਲੀ ਹੈ ਗਰਮੀ ਨੂੰ।
ਉੱਤਰ ਭਾਰਤ ਦੇ ਵਿੱਚ ਮੌਸਮ ਦਾ ਮਿਜਾਜ਼ ਤੇਜ਼ੀ ਦੇ ਨਾਲ ਬਦਲ ਰਿਹਾ ਹੈ। ਦਿੱਲੀ ਐਨਸੀਆਰ, ਪੱਛਮੀ ਉੱਤਰ ਪ੍ਰਦੇਸ਼, ਪੰਜਾਬ, ਹਰਿਆਣਾ, ਰਾਜਸਥਾਨ ਅਤੇ ਮੱਧ ਪ੍ਰਦੇਸ਼ ਦੇ ਵਿੱਚ ਭਾਰੀ ਗਰਮੀ ਹੈ, ਪਰ ਇੱਕ ਜਾਂ ਫਿਰ ਦੋ ਦਿਨਾਂ ਦੇ ਵਿੱਚ ਇਸ ਤੋਂ ਰਾਹਤ ਮਿਲ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਮੌਸਮ ਵਿਭਾਗ ਦੇ ਅਨੁਸਾਰ ਤੀਹ ਅਪ੍ਰੈਲ ਤੋਂ ਬਾਅਦ ਹੀਟ ਵੇਵ ਤੋਂ ਪਰੇਸ਼ਾਨ ਮੈਦਾਨੀ ਇਲਾਕਿਆਂ ਨੂੰ ਗਰਮੀ ਤੋਂ ਰਾਹਤ ਮਿਲ ਸਕਦੀ ਹੈ। ਦੋ ਮਈ ਨੂੰ ਇੱਕ ਨਵੀਂ ਵੈਸਟਰਨ ਡਿਸਟਰਬੈਂਸ ਹੋਣ ਵਾਲੀ ਹੈ, ਜਿਸ ਦੇ ਕਾਰਨ ਇੱਕ ਹਫ਼ਤੇ ਤੋਂ ਵੱਧ ਸਮੇਂ ਦੇ ਲਈ ਉੱਤਰ ਭਾਰਤ ਦੇ ਤਾਪਮਾਨ ਦੇ ਵਿੱਚ ਬਹੁਤਾ ਵਾਧਾ ਨਹੀਂ ਹੋਵੇਗਾ। ਦਿੱਲੀ, ਪੰਜਾਬ ਅਤੇ ਹਰਿਆਣਾ ਦੇ ਵੱਡੇ ਹਿੱਸਿਆਂ ਨੂੰ ਅੱਜ ਯਾਨੀ ਕਿ ਉਨੱਤੀ ਅਪ੍ਰੈਲ ਤੱਕ ਰਾਹਤ ਨਹੀਂ ਮਿਲਣ ਵਾਲੀ। ਮੌਸਮ ਵਿਭਾਗ ਦੇ ਅਨੁਸਾਰ ਤੀਹ ਅਪ੍ਰੈਲ ਤੋਂ ਵੱਡੇ ਬਦਲਾਅ ਦੇਖਣ ਨੂੰ ਮਿਲਣਗੇ। ਤੁਹਾਨੂੰ ਦੱਸ ਦਈਏ ਕਿ ਭਾਰਤ ਮੌਸਮ ਵਿਭਾਗ ਦੇ ਅਨੁਸਾਰ ਦੱਖਣੀ ਰਾਜਸਥਾਨ, ਗੁਜਰਾਤ, ਦੱਖਣ ਪੱਛਮੀ ਮੱਧ ਪ੍ਰਦੇਸ਼ ਅਤੇ ਉੱਤਰੀ ਮਹਾਰਾਸ਼ਟਰ ਨੂੰ ਛੱਡ ਕੇ ਪੂਰੇ ਦੇਸ਼ ਦਾ ਮੌਸਮ ਬਦਲਣ ਵਾਲਾ ਹੈ। ਬੁੱਧਵਾਰ ਨੂੰ ਮੀਂਹ ਅਤੇ ਬੱਦਲਵਾਈ ਦੀ ਸੰਭਾਵਨਾ ਵੀ ਜਤਾਈ ਗਈ ਹੈ। ਤੁਹਾਨੂੰ ਦੱਸ ਦਈਏ ਕਿ ਆਈਐਮਡੀ ਨੇ ਇਹਨਾਂ ਖੇਤਰਾਂ ਦੇ ਲਈ ਮੀਂਹ ਦੇ ਲਈ ਰੈੱਡ ਅਲਰਟ ਵੀ ਜਾਰੀ ਕਰ ਦਿੱਤਾ ਹੈ। ਇੱਕ ਨਵੀਂ ਵੈਸਟਰਨ ਡਿਸਟਰਬੈਂਸ ਦੇ ਆਉਣ ਦੇ ਨਾਲ ਪਹਾੜਾਂ ਦੇ ਵਿੱਚ ਹਲਕੀ ਬਾਰਿਸ਼ ਦਾ ਦੌਰ ਵੀ ਸ਼ੁਰੂ ਹੋਣ ਵਾਲਾ ਹੈ। ਦੋ ਮਈ ਦੇ ਆਸ-ਪਾਸ ਦਿੱਲੀ, ਪੰਜਾਬ ਅਤੇ ਹਰਿਆਣਾ ਦੇ ਵਿੱਚ ਧੂੜ ਭਰੀ ਹਨੇਰੀ ਦੇ ਨਾਲ ਮੀਂਹ ਪੈਣ ਦੀ ਉਮੀਦ ਹੈ। ਜੰਮੂ ਕਸ਼ਮੀਰ ਤੋਂ ਉੱਤਰ ਪ੍ਰਦੇਸ਼ ਅਤੇ ਉੱਤਰਾਖੰਡ ਤੱਕ ਮੀਂਹ ਦੀ ਸਥਿਤੀ ਬਣੀ ਰਹੇਗੀ, ਜੋ ਚਾਰ ਮਈ ਨੂੰ ਵੀ ਜਾਰੀ ਰਹਿ ਸਕਦੀ ਹੈ। ਉੱਤਰ ਪ੍ਰਦੇਸ਼ ਦੇ ਉੱਤਰ ਪੂਰਬੀ ਹਿੱਸੇ ਦੇ ਵਿੱਚ ਮੀਂਹ ਦੀ ਸਥਿਤੀ ਦੇਖੀ ਜਾ ਰਹੀ ਹੈ। ਬੁੱਧਵਾਰ ਤੋਂ ਇਸ ਦੇ ਫੈਲਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਮੱਧ ਪ੍ਰਦੇਸ਼ ਅਤੇ ਓਡੀਸ਼ਾ ਨੂੰ ਵੀ ਤੇਜ਼ ਗਰਮੀ ਤੋਂ ਰਾਹਤ ਮਿਲ ਸਕਦੀ ਹੈ।
ਬਹੁਤ ਨੁਕਸਾਨਦੇਹ ਹੈ ਜੀ। ਹੁਣ ਆਹ ਟਾਈਮ ਫਾਇਦੇਮੰਦ ਵਾਲੀ ਕੀ ਹੈ ਜੀ? ਕੱਲੀ ਬਰਸਾਤ ਹੋਵੇ ਵੱਖਰੀ ਆ, ਜਿਹੜੇ ਗੜੇ ਪਏ ਨੇ ਉਹ ਬਹੁਤ ਵੱਡਾ, ਜਾਨ ਹੱਥਾਂ ਤੇ ਤਲੀਆਂ ਤੇ ਆ ਜਾਂਦੀ ਹੈ ਜ਼ਿਮੀਂਦਾਰ ਦੀ। ਛੇ ਮਹੀਨੇ ਪੁੱਤਾਂ ਵਾਂਗੂ ਪਾਲਦੇ ਨੇ ਫਸਲ, ਪਰਮਾਤਮਾ ਤੋਂ ਅਰਦਾਸਾਂ ਕਰਦੇ ਨੇ ਵੀ ਫਸਲ ਸਾਡੀ ਐਤਕੀ ਵਧੀਆ ਹੋਊਗੀ। ਹੁਣ ਇਹਦੀ ਇਹਦੀ ਮੋਚਰ ਆ, ਇਹ ਬਹੁਤ ਜ਼ਿਆਦਾ ਸਿੱਲ ਫੜ ਜੂਗਾ। ਹੁਣ ਸਰਕਾਰਾਂ ਨੇ ਨਹੀਂ ਲੈਣੀ, ਇਹਦਾ ਮੋਚਰ ਨਹੀਂ ਆਉਂਦਾ। ਸਰਕਾਰਾਂ ਨੂੰ ਆਪਦੇ ਇਹੀ ਜਿਹੇ ਇੰਤਜ਼ਾਮ ਕਰਨੇ ਚਾਹੀਦੇ ਨੇ ਜਿਹੜਾ ਕਿ ਜ਼ਿਮੀਂਦਾਰ ਦੇ ਭਲੇ ਵਾਸਤੇ ਹੋਣ। ਮਾੜੀ ਮੋਟੀ ਸਿੱਲ 'ਚ ਕਮੀ ਦੇਣੀ ਚਾਹੀਦੀ ਆ, ਜਿਹੜੇ ਕਿ ਸਰਕਾਰ ਦੇ ਅਫਸਰ ਨੇ, ਖਰੀਦ ਕਰਦੇ ਨੇ, ਏਜੰਸੀ ਵਾਲੇ ਨੇ, ਉਹਨਾਂ ਨੂੰ ਕੋਈ ਸਾਡੇ ਵਾਸਤੇ ਲਾਭ ਵਾਸਤੇ ਦੇਣ। ਬਾਕੀ ਪਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ ਵੀ ਪਰਮਾਤਮਾ ਸੁੱਖ ਸੰਦੀ ਦੇ ਦਿਓ, ਮਹੀਨਾ ਕੁ ਲੋਕ ਫਸਲਾਂ ਸਾਂਭ ਲੈਣ। ਕੱਲ੍ਹ ਨੂੰ ਪਰਸੋਂ ਨੂੰ ਵੱਢ ਲੈਣੀ ਸੀ।
ਅੱਛਾ।
ਇਹਦਾ ਹੁਣ ਵਿਸਾਖੀ ਆ ਗਈ ਸੀ, ਬਾਰਾਂ ਤੇਰਾਂ ਤਰੀਕ ਨੂੰ ਵੱਢ ਦੇਣੀ ਸੀ। ਹੁਣ ਇਹਦੇ ਨਾਲ ਚਾਰ ਦਿਨ ਪੰਜ ਦਿਨ ਸਿੱਲ ਪੈ ਗਈ। ਜੇ ਸਿੱਲ 'ਚ ਵੱਢਾਂਗੇ ਤਾਂ ਕਹਾਣੀ ਖਰੀਦੀ ਜਾਣੀ, ਉੱਥੇ ਮੰਡੀਆਂ 'ਚ ਰੁਲ ਜੂ।
ਜਿਹੜਾ ਬਾਰਿਸ਼ ਹੋਈ ਆ, ਕਿੰਨੀ ਕੁ ਰਾਹਤ ਮਿਲੀ ਆ ਗਰਮੀ ਤੋਂ?
ਬਹੁਤ ਵਧੀਆ ਹੋਇਆ ਜੀ। ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀਗੀ, ਚਾਲੀ ਦੇ ਕਰੀਬ ਆਪਣਾ ਟੈਂਪਰੇਚਰ ਪਹੁੰਚ ਚੁੱਕਿਆ ਸੀਗਾ। ਬਾਰਿਸ਼ ਪੈਣ ਨਾਲ ਬਹੁਤ ਵਧੀਆ ਰਾਹਤ ਮਿਲੀ ਵੀ ਮਾਰਕੀਟ ਵਿੱਚ ਵੀ ਚਹਿਲ ਪਹਿਲ ਹੋ ਗਈ ਮਾਰਕੀਟ ਬਾਰਿਸ਼ ਪੈਣ ਨਾਲ, ਅਤੇ ਵਧੀਆ ਮਾਹੌਲ ਸੀਗਾ। ਬਟ ਇਹ ਹੈ ਵੀ ਥੋੜ੍ਹਾ ਕਣਕਾਂ ਨੂੰ ਥੋੜ੍ਹਾ ਨੁਕਸਾਨ ਹੋ ਰਿਹਾ, ਲੇਕਿਨ ਐ ਵੀ ਬਜ਼ੁਰਗਾਂ ਨੂੰ ਵੀ ਬਹੁਤ ਜ਼ਿਆਦਾ ਦਿੱਕਤ ਸੀ, ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਦਿੱਕਤ ਸੀਗੀ ਵੀ ਬਾਹਰ ਨਹੀਂ ਨਿਕਲ ਪਾ ਰਹੇ ਸੀਗੇ ਗਰਮੀ ਕਰਕੇ। ਬਾਰਿਸ਼ ਪੈਣ ਨਾਲ ਬਹੁਤ ਵਧੀਆ ਰਾਹਤ ਮਿਲੀ ਆ ਗਰਮੀ ਨੂੰ।
ਉੱਤਰ ਭਾਰਤ ਦੇ ਵਿੱਚ ਮੌਸਮ ਦਾ ਮਿਜਾਜ਼ ਤੇਜ਼ੀ ਦੇ ਨਾਲ ਬਦਲ ਰਿਹਾ ਹੈ। ਦਿੱਲੀ ਐਨਸੀਆਰ, ਪੱਛਮੀ ਉੱਤਰ ਪ੍ਰਦੇਸ਼, ਪੰਜਾਬ, ਹਰਿਆਣਾ, ਰਾਜਸਥਾਨ ਅਤੇ ਮੱਧ ਪ੍ਰਦੇਸ਼ ਦੇ ਵਿੱਚ ਭਾਰੀ ਗਰਮੀ ਹੈ, ਪਰ ਇੱਕ ਜਾਂ ਫਿਰ ਦੋ ਦਿਨਾਂ ਦੇ ਵਿੱਚ ਇਸ ਤੋਂ ਰਾਹਤ ਮਿਲ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਮੌਸਮ ਵਿਭਾਗ ਦੇ ਅਨੁਸਾਰ ਤੀਹ ਅਪ੍ਰੈਲ ਤੋਂ ਬਾਅਦ ਹੀਟ ਵੇਵ ਤੋਂ ਪਰੇਸ਼ਾਨ ਮੈਦਾਨੀ ਇਲਾਕਿਆਂ ਨੂੰ ਗਰਮੀ ਤੋਂ ਰਾਹਤ ਮਿਲ ਸਕਦੀ ਹੈ। ਦੋ ਮਈ ਨੂੰ ਇੱਕ ਨਵੀਂ ਵੈਸਟਰਨ ਡਿਸਟਰਬੈਂਸ ਹੋਣ ਵਾਲੀ ਹੈ, ਜਿਸ ਦੇ ਕਾਰਨ ਇੱਕ ਹਫ਼ਤੇ ਤੋਂ ਵੱਧ ਸਮੇਂ ਦੇ ਲਈ ਉੱਤਰ ਭਾਰਤ ਦੇ ਤਾਪਮਾਨ ਦੇ ਵਿੱਚ ਬਹੁਤਾ ਵਾਧਾ ਨਹੀਂ ਹੋਵੇਗਾ। ਦਿੱਲੀ, ਪੰਜਾਬ ਅਤੇ ਹਰਿਆਣਾ ਦੇ ਵੱਡੇ ਹਿੱਸਿਆਂ ਨੂੰ ਅੱਜ ਯਾਨੀ ਕਿ ਉਨੱਤੀ ਅਪ੍ਰੈਲ ਤੱਕ ਰਾਹਤ ਨਹੀਂ ਮਿਲਣ ਵਾਲੀ। ਮੌਸਮ ਵਿਭਾਗ ਦੇ ਅਨੁਸਾਰ ਤੀਹ ਅਪ੍ਰੈਲ ਤੋਂ ਵੱਡੇ ਬਦਲਾਅ ਦੇਖਣ ਨੂੰ ਮਿਲਣਗੇ। ਤੁਹਾਨੂੰ ਦੱਸ ਦਈਏ ਕਿ ਭਾਰਤ ਮੌਸਮ ਵਿਭਾਗ ਦੇ ਅਨੁਸਾਰ ਦੱਖਣੀ ਰਾਜਸਥਾਨ, ਗੁਜਰਾਤ, ਦੱਖਣ ਪੱਛਮੀ ਮੱਧ ਪ੍ਰਦੇਸ਼ ਅਤੇ ਉੱਤਰੀ ਮਹਾਰਾਸ਼ਟਰ ਨੂੰ ਛੱਡ ਕੇ ਪੂਰੇ ਦੇਸ਼ ਦਾ ਮੌਸਮ ਬਦਲਣ ਵਾਲਾ ਹੈ। ਬੁੱਧਵਾਰ ਨੂੰ ਮੀਂਹ ਅਤੇ ਬੱਦਲਵਾਈ ਦੀ ਸੰਭਾਵਨਾ ਵੀ ਜਤਾਈ ਗਈ ਹੈ। ਤੁਹਾਨੂੰ ਦੱਸ ਦਈਏ ਕਿ ਆਈਐਮਡੀ ਨੇ ਇਹਨਾਂ ਖੇਤਰਾਂ ਦੇ ਲਈ ਮੀਂਹ ਦੇ ਲਈ ਰੈੱਡ ਅਲਰਟ ਵੀ ਜਾਰੀ ਕਰ ਦਿੱਤਾ ਹੈ। ਇੱਕ ਨਵੀਂ ਵੈਸਟਰਨ ਡਿਸਟਰਬੈਂਸ ਦੇ ਆਉਣ ਦੇ ਨਾਲ ਪਹਾੜਾਂ ਦੇ ਵਿੱਚ ਹਲਕੀ ਬਾਰਿਸ਼ ਦਾ ਦੌਰ ਵੀ ਸ਼ੁਰੂ ਹੋਣ ਵਾਲਾ ਹੈ। ਦੋ ਮਈ ਦੇ ਆਸ-ਪਾਸ ਦਿੱਲੀ, ਪੰਜਾਬ ਅਤੇ ਹਰਿਆਣਾ ਦੇ ਵਿੱਚ ਧੂੜ ਭਰੀ ਹਨੇਰੀ ਦੇ ਨਾਲ ਮੀਂਹ ਪੈਣ ਦੀ ਉਮੀਦ ਹੈ। ਜੰਮੂ ਕਸ਼ਮੀਰ ਤੋਂ ਉੱਤਰ ਪ੍ਰਦੇਸ਼ ਅਤੇ ਉੱਤਰਾਖੰਡ ਤੱਕ ਮੀਂਹ ਦੀ ਸਥਿਤੀ ਬਣੀ ਰਹੇਗੀ, ਜੋ ਚਾਰ ਮਈ ਨੂੰ ਵੀ ਜਾਰੀ ਰਹਿ ਸਕਦੀ ਹੈ। ਉੱਤਰ ਪ੍ਰਦੇਸ਼ ਦੇ ਉੱਤਰ ਪੂਰਬੀ ਹਿੱਸੇ ਦੇ ਵਿੱਚ ਮੀਂਹ ਦੀ ਸਥਿਤੀ ਦੇਖੀ ਜਾ ਰਹੀ ਹੈ। ਬੁੱਧਵਾਰ ਤੋਂ ਇਸ ਦੇ ਫੈਲਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਮੱਧ ਪ੍ਰਦੇਸ਼ ਅਤੇ ਓਡੀਸ਼ਾ ਨੂੰ ਵੀ ਤੇਜ਼ ਗਰਮੀ ਤੋਂ ਰਾਹਤ ਮਿਲ ਸਕਦੀ ਹੈ।
ਬਹੁਤ ਨੁਕਸਾਨਦੇਹ ਹੈ ਜੀ। ਹੁਣ ਆਹ ਟਾਈਮ ਫਾਇਦੇਮੰਦ ਵਾਲੀ ਕੀ ਹੈ ਜੀ? ਕੱਲੀ ਬਰਸਾਤ ਹੋਵੇ ਵੱਖਰੀ ਆ, ਜਿਹੜੇ ਗੜੇ ਪਏ ਨੇ ਉਹ ਬਹੁਤ ਵੱਡਾ, ਜਾਨ ਹੱਥਾਂ ਤੇ ਤਲੀਆਂ ਤੇ ਆ ਜਾਂਦੀ ਹੈ ਜ਼ਿਮੀਂਦਾਰ ਦੀ। ਛੇ ਮਹੀਨੇ ਪੁੱਤਾਂ ਵਾਂਗੂ ਪਾਲਦੇ ਨੇ ਫਸਲ, ਪਰਮਾਤਮਾ ਤੋਂ ਅਰਦਾਸਾਂ ਕਰਦੇ ਨੇ ਵੀ ਫਸਲ ਸਾਡੀ ਐਤਕੀ ਵਧੀਆ ਹੋਊਗੀ। ਹੁਣ ਇਹਦੀ ਇਹਦੀ ਮੋਚਰਾ ਇਹ ਇਹ ਬਹੁਤ ਜ਼ਿਆਦਾ ਸਿੱਲ ਫੜ ਜੂਗਾ। ਹੁਣ ਸਰਕਾਰਾਂ ਨੇ ਨਹੀਂ ਲੈਣੀ, ਇਹਦਾ ਮੋਚਰ ਨਹੀਂ ਆਉਂਦਾ। ਸਰਕਾਰਾਂ ਨੂੰ ਆਪਦੇ ਇਹੀ ਜਿਹੇ ਇੰਤਜ਼ਾਮ ਕਰਨੇ ਚਾਹੀਦੇ ਨੇ ਜਿਹੜਾ ਕਿ ਜ਼ਿਮੀਂਦਾਰ ਦੇ ਭਲੇ ਵਾਸਤੇ ਹੋਣ। ਮਾੜੀ ਮੋਟੀ ਸਿੱਲ 'ਚ ਕ- ਕਮੀ ਦੇਣੀ ਚਾਹੀਦੀ ਆ। ਜਿਹੜੇ ਕਿ ਸਰਕਾਰ ਦੇ ਅਫਸਰ ਨੇ, ਖਰੀਦ ਕਰਦੇ ਨੇ, ਏਜੰਸੀ ਵਾਲੇ ਨੇ, ਉਹਨਾਂ ਨੂੰ ਕੋਈ ਸਾਡੇ ਵਾਸਤੇ ਲਾਭ ਵਾਸਤੇ ਦੇਣ। ਬਾਕੀ ਪਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ ਵੀ ਪਰਮਾਤਮਾ ਸੁੱਖ ਸੰਦੀ ਦੇ ਦਿਓ, ਮਹੀਨਾ ਕੁ ਲੋਕ ਫਸਲਾਂ ਸਾਂਭ ਲੈਣ। ਕੱਲ੍ਹ ਨੂੰ ਪਰਸੋਂ ਨੂੰ ਵੱਢ ਲੈਣੀ ਸੀ।
ਅੱਛਾ।
ਇਹਦਾ ਹੁਣ ਅ, ਵਿਸਾਖੀ ਆ ਗਈ ਸੀ, ਬਾਰਾਂ ਤੇਰਾਂ ਤਰੀਕ ਨੂੰ ਵੱਢ ਦੇਣੀ ਸੀ। ਹੁਣ ਇਹਦੇ ਨਾਲ ਚਾਰ ਦਿਨ ਪੰਜ ਦਿਨ ਸਿੱਲ ਪੈ ਗਈ। ਜੇ ਸਿੱਲ 'ਚ ਵੱਢਾਂਗੇ ਤਾਂ ਕਹਾਣੀ ਖਰੀਦੀ ਜਾਣੀ, ਉੱਥੇ ਮੰਡੀਆਂ 'ਚ ਰੁਲ ਜੂ।
ਜਿਹੜਾ ਬਾਰਿਸ਼ ਹੋਈ ਆ, ਕਿੰਨੀ ਕੁ ਰਾਹਤ ਮਿਲੀ ਆ ਗਰਮੀ ਤੋਂ?
ਬਹੁਤ ਵਧੀਆ ਹੋਇਆ ਜੀ। ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀਗੀ, ਚਾਲੀ ਦੇ ਨ- ਕਰੀਬ ਆਪਣਾ ਟੈਂਪਰੇਚਰ ਪਹੁੰਚ ਚੁੱਕਿਆ ਸੀਗਾ। ਮ- ਬਾਰਿਸ਼ ਪੈਣ ਨਾਲ ਬਹੁਤ ਵਧੀਆ ਰਾਹਤ ਮਿਲੀ ਵੀ ਮਾਰਕੀਟ ਵਿੱਚ ਵੀ ਚਹਿਲ ਪਹਿਲ ਹੋ ਗਈ ਮਾਰਕੀਟ ਬਾਰਿਸ਼ ਪੈਣ ਨਾਲ, ਅਤੇ ਵਧੀਆ ਮਾਹੌਲ ਸੀਗਾ। ਬਟ ਇਹ ਹੈ ਵੀ ਥੋੜ੍ਹਾ ਕਣਕਾਂ ਨੂੰ ਥੋੜ੍ਹਾ ਨੁਕਸਾਨ ਹੋ ਰਿਹਾ, ਲੇਕਿਨ ਐ ਵੀ ਬਜ਼ੁਰਗਾਂ ਨੂੰ ਵੀ ਬਹੁਤ ਜ਼ਿਆਦਾ ਦਿੱਕਤ ਸੀ, ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਦਿੱਕਤ ਸੀਗੀ ਵੀ ਬਾਹਰ ਨਹੀਂ ਨਿਕਲ ਪਾ ਰਹੇ ਸੀਗੇ ਗਰਮੀ ਕਰਕੇ। ਬਾਰਿਸ਼ ਪੈਣ ਨਾਲ ਬਹੁਤ ਵਧੀਆ ਰਾਹਤ ਮਿਲੀ ਹੈ ਗਰਮੀ।
ਉੱਤਰ ਭਾਰਤ ਦੇ ਵਿੱਚ ਮੌਸਮ ਦਾ ਮਿਜਾਜ਼ ਤੇਜ਼ੀ ਦੇ ਨਾਲ ਬਦਲ ਰਿਹਾ ਹੈ। ਦਿੱਲੀ ਐਨਸੀਆਰ, ਪੱਛਮੀ ਉੱਤਰ ਪ੍ਰਦੇਸ਼, ਪੰਜਾਬ, ਹਰਿਆਣਾ, ਰਾਜਸਥਾਨ ਅਤੇ ਮੱਧ ਪ੍ਰਦੇਸ਼ ਦੇ ਵਿੱਚ ਭਾਰੀ ਗਰਮੀ ਹੈ, ਪਰ ਇੱਕ ਜਾਂ ਫਿਰ ਦੋ ਦਿਨਾਂ ਦੇ ਵਿੱਚ ਇਸ ਤੋਂ ਰਾਹਤ ਮਿਲ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਮੌਸਮ ਵਿਭਾਗ ਦੇ ਅਨੁਸਾਰ ਤੀਹ ਅਪ੍ਰੈਲ ਤੋਂ ਬਾਅਦ ਹੀਟ ਵੇਵ ਤੋਂ ਪਰੇਸ਼ਾਨ ਮੈਦਾਨੀ ਇਲਾਕਿਆਂ ਨੂੰ ਗਰਮੀ ਤੋਂ ਰਾਹਤ ਮਿਲ ਸਕਦੀ ਹੈ। ਦੋ ਮਈ ਨੂੰ ਇੱਕ ਨਵੀਂ ਵੈਸਟਰਨ ਡਿਸਟਰਬੈਂਸ ਹੋਣ ਵਾਲੀ ਹੈ, ਜਿਸ ਦੇ ਕਾਰਨ ਇੱਕ ਹਫ਼ਤੇ ਤੋਂ ਵੱਧ ਸਮੇਂ ਦੇ ਲਈ ਉੱਤਰ ਭਾਰਤ ਦੇ ਤਾਪਮਾਨ ਦੇ ਵਿੱਚ ਬਹੁਤਾ ਵਾਧਾ ਨਹੀਂ ਹੋਵੇਗਾ। ਦਿੱਲੀ, ਪੰਜਾਬ ਅਤੇ ਹਰਿਆਣਾ ਦੇ ਵੱਡੇ ਹਿੱਸਿਆਂ ਨੂੰ ਅੱਜ ਯਾਨੀ ਕਿ ਉਨੱਤੀ ਅਪ੍ਰੈਲ ਤੱਕ ਰਾਹਤ ਨਹੀਂ ਮਿਲਣ ਵਾਲੀ। ਮੌਸਮ ਵਿਭਾਗ ਦੇ ਅਨੁਸਾਰ ਤੀਹ ਅਪ੍ਰੈਲ ਤੋਂ ਵੱਡੇ ਬਦਲਾਅ ਦੇਖਣ ਨੂੰ ਮਿਲਣਗੇ। ਤੁਹਾਨੂੰ ਦੱਸ ਦਈਏ ਕਿ ਭਾਰਤ ਮੌਸਮ ਵਿਭਾਗ ਦੇ ਅਨੁਸਾਰ ਦੱਖਣੀ ਰਾਜਸਥਾਨ, ਗੁਜਰਾਤ, ਦੱਖਣ ਪੱਛਮੀ ਮੱਧ ਪ੍ਰਦੇਸ਼ ਅਤੇ ਉੱਤਰੀ ਮਹਾਰਾਸ਼ਟਰ ਨੂੰ ਛੱਡ ਕੇ ਪੂਰੇ ਦੇਸ਼ ਦਾ ਮੌਸਮ ਬਦਲਣ ਵਾਲਾ ਹੈ। ਬੁੱਧਵਾਰ ਨੂੰ ਮੀਂਹ ਅਤੇ ਬੱਦਲਵਾਈ ਦੀ ਸੰਭਾਵਨਾ ਵੀ ਜਤਾਈ ਗਈ ਹੈ। ਤੁਹਾਨੂੰ ਦੱਸ ਦਈਏ ਕਿ ਆਈਐਮਡੀ ਨੇ ਇਹਨਾਂ ਖੇਤਰਾਂ ਦੇ ਲਈ ਮੀਂਹ ਦੇ ਲਈ ਰੈੱਡ ਅਲਰਟ ਵੀ ਜਾਰੀ ਕਰ ਦਿੱਤਾ ਹੈ। ਇੱਕ ਨਵੀਂ ਵੈਸਟਰਨ ਡਿਸਟਰਬੈਂਸ ਦੇ ਆਉਣ ਦੇ ਨਾਲ ਪਹਾੜਾਂ ਦੇ ਵਿੱਚ ਹਲਕੀ ਬਾਰਿਸ਼ ਦਾ ਦੌਰ ਵੀ ਸ਼ੁਰੂ ਹੋਣ ਵਾਲਾ ਹੈ। ਦੋ ਮਈ ਦੇ ਆਸ-ਪਾਸ ਦਿੱਲੀ, ਪੰਜਾਬ ਅਤੇ ਹਰਿਆਣਾ ਦੇ ਵਿੱਚ ਧੂੜ ਭਰੀ ਹਨੇਰੀ ਦੇ ਨਾਲ ਮੀਂਹ ਪੈਣ ਦੀ ਉਮੀਦ ਹੈ। ਜੰਮੂ ਕਸ਼ਮੀਰ ਤੋਂ ਉੱਤਰ ਪ੍ਰਦੇਸ਼ ਅਤੇ ਉੱਤਰਾਖੰਡ ਤੱਕ ਮੀਂਹ ਦੀ ਸਥਿਤੀ ਬਣੀ ਰਹੇਗੀ, ਜੋ ਚਾਰ ਮਈ ਨੂੰ ਵੀ ਜਾਰੀ ਰਹਿ ਸਕਦੀ ਹੈ। ਉੱਤਰ ਪ੍ਰਦੇਸ਼ ਦੇ ਉੱਤਰ ਪੂਰਬੀ ਹਿੱਸੇ ਦੇ ਵਿੱਚ ਮੀਂਹ ਦੀ ਸਥਿਤੀ ਦੇਖੀ ਜਾ ਰਹੀ ਹੈ। ਬੁੱਧਵਾਰ ਤੋਂ ਇਸ ਦੇ ਫੈਲਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਮੱਧ ਪ੍ਰਦੇਸ਼ ਅਤੇ ਓਡੀਸ਼ਾ ਨੂੰ ਵੀ ਤੇਜ਼ ਗਰਮੀ ਤੋਂ ਰਾਹਤ ਮਿਲ ਸਕਦੀ ਹੈ।
ਬਹੁਤ ਨੁਕਸਾਨਦੇਹ ਹੈ ਜੀ। ਹੁਣ ਆਹ ਟਾਈਮ ਫਾਇਦੇਮੰਦ ਵਾਲੀ ਕੀ ਹੈ ਜੀ? ਕੱਲੀ ਬਰਸਾਤ ਹੋਵੇ ਵੱਖਰੀ ਆ, ਜਿਹੜੇ ਗੜੇ ਪਏ ਨੇ ਉਹ ਬਹੁਤ ਵੱਡਾ, ਜਾਨ ਹੱਥਾਂ ਤੇ ਤਲੀਆਂ ਤੇ ਆ ਜਾਂਦੀ ਹੈ ਜ਼ਿਮੀਂਦਾਰ ਦੀ। ਛੇ ਮਹੀਨੇ ਪੁੱਤਾਂ ਵਾਂਗੂ ਪਾਲਦੇ ਨੇ ਫਸਲ, ਪਰਮਾਤਮਾ ਤੋਂ ਅਰਦਾਸਾਂ ਕਰਦੇ ਨੇ ਵੀ ਫਸਲ ਸਾਡੀ ਐਤਕੀ ਵਧੀਆ ਹੋਊਗੀ। ਹੁਣ ਇਹਦੀ ਇਹਦੀ ਮੋਚਰ ਆ, ਇਹ ਬਹੁਤ ਜ਼ਿਆਦਾ ਸਿੱਲ ਫੜ ਜੂਗਾ। ਹੁਣ ਸਰਕਾਰਾਂ ਨੇ ਨਹੀਂ ਲੈਣੀ, ਇਹਦਾ ਮੋਚਰ ਨਹੀਂ ਆਉਂਦਾ। ਸਰਕਾਰਾਂ ਨੂੰ ਆਪਦੇ ਇਹੀ ਜਿਹੇ ਇੰਤਜ਼ਾਮ ਕਰਨੇ ਚਾਹੀਦੇ ਨੇ ਜਿਹੜਾ ਕਿ ਜ਼ਿਮੀਂਦਾਰ ਦੇ ਭਲੇ ਵਾਸਤੇ ਹੋਣ। ਮਾੜੀ ਮੋਟੀ ਸਿੱਲ 'ਚ ਕ- ਕਮੀ ਦੇਣੀ ਚਾਹੀਦੀ ਆ। ਜਿਹੜੇ ਕਿ ਸਰਕਾਰ ਦੇ ਅਫਸਰ ਨੇ, ਖਰੀਦ ਕਰਦੇ ਨੇ, ਏਜੰਸੀ ਵਾਲੇ ਨੇ, ਉਹਨਾਂ ਨੂੰ ਕੋਈ ਸਾਡੇ ਵਾਸਤੇ ਲਾਭ ਵਾਸਤੇ ਦੇਣ। ਬਾਕੀ ਪਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ ਵੀ ਪਰਮਾਤਮਾ ਸੁੱਖ ਸੰਦੀ ਦੇ ਦਿਓ, ਮਹੀਨਾ ਕੁ ਲੋਕ ਫਸਲਾਂ ਸਾਂਭ ਲੈਣ। ਕੱਲ੍ਹ ਨੂੰ ਪਰਸੋਂ ਨੂੰ ਵੱਢ ਲੈਣੀ ਸੀ।
ਅੱਛਾ।
ਇਹਦਾ ਹੁਣ ਵਿਸਾਖੀ ਆ ਗਈ ਸੀ, ਬਾਰਾਂ ਤੇਰਾਂ ਤਰੀਕ ਨੂੰ ਵੱਢ ਦੇਣੀ ਸੀ। ਹੁਣ ਇਹਦੇ ਨਾਲ ਚਾਰ ਦਿਨ ਪੰਜ ਦਿਨ ਸਿੱਲ ਪੈ ਗਈ। ਜੇ ਸਿੱਲ 'ਚ ਵੱਢਾਂਗੇ ਤਾਂ ਕਹਾਂ ਨਹੀਂ ਖਰੀਦੀ ਜਾਣੀ, ਉੱਥੇ ਮੰਡੀਆਂ 'ਚ ਰੁਲ ਜੂ।
ਜਿਹੜਾ ਬਾਰਿਸ਼ ਹੋਈ ਆ, ਕਿੰਨੀ ਕੁ ਰਾਹਤ ਮਿਲੀ ਆ ਗਰਮੀ ਤੋਂ?
ਬਹੁਤ ਵਧੀਆ ਹੋਇਆ ਜੀ। ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀਗੀ, ਚਾਲੀ ਦੇ ਕਰੀਬ ਆਪਣਾ ਟੈਂਪਰੇਚਰ ਪਹੁੰਚ ਚੁੱਕਿਆ ਸੀਗਾ। ਮ- ਬਾਰਿਸ਼ ਪੈਣ ਨਾਲ ਬਹੁਤ ਵਧੀਆ ਰਾਹਤ ਮਿਲੀ ਵੀ ਮਾਰਕੀਟ ਵਿੱਚ ਵੀ ਚਹਿਲ ਪਹਿਲ ਹੋ ਗਈ ਮਾਰਕੀਟ ਬਾਰਿਸ਼ ਪੈਣ ਨਾਲ, ਅਤੇ ਵਧੀਆ ਮਾਹੌਲ ਸੀਗਾ। ਬਟ ਇਹ ਹੈ ਵੀ ਥੋੜ੍ਹਾ ਕਣਕਾਂ ਨੂੰ ਥੋੜ੍ਹਾ ਨੁਕਸਾਨ ਹੋ ਰਿਹਾ, ਲੇਕਿਨ ਐ ਵੀ ਬਜ਼ੁਰਗਾਂ ਨੂੰ ਵੀ ਬਹੁਤ ਜ਼ਿਆਦਾ ਦਿੱਕਤ ਸੀ, ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਦਿੱਕਤ ਸੀਗੀ ਵੀ ਬਾਹਰ ਨਹੀਂ ਨਿਕਲ ਪਾ ਰਹੇ ਸੀਗੇ ਗਰਮੀ ਕਰਕੇ। ਬਾਰਿਸ਼ ਪੈਣ ਨਾਲ ਬਹੁਤ ਵਧੀਆ ਰਾਹਤ ਮਿਲੀ ਆ ਗਰਮੀ ਨੂੰ।